This is the most mystical time in my entire artistic life.
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ।
ਗਾਇਕ ਸਤਿੰਦਰ ਸਰਤਾਜ ਨੇ ਕੈਨੇਡਾ ਦੇ ਟੋਰਾਂਟੋ 'ਚ ਖੱਟੀ ਵਾਹਵਾਹੀ।
ਫਿਰ ਮਾਪਿਆਂ ਦੇ ਵੀਜ਼ੇ ਵੀ ਲਵਾਈ।
ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਤਸਵੀਰਾਂ ਤੇ ਵੀਡੀਓ। ਹਜ਼ਾਰਾਂ ਦੇ ਸਮਰੱਥਾ ਵਾਲੇ ਹਾਲ ਦੀਆਂ ਟਿਕਟਾਂ ਹੋਈਆਂ ਸੋਲਡ ਆਊਟ। ਸਤਿੰਦਰ ਸਰਤਾਜ ਦਾ ਸ਼ੋਅ ਹੋਵੇ ਤੇ ਹਾਊਸ ਫੁੱਲ ਨਾ ਹੋਏ, ਅਜਿਹਾ ਤਾਂ ਹੋ ਹੀ ਨਹੀਂ ਸਕਦਾ। ਅਕਸਰ ਸਤਿੰਦਰ ਸਰਤਾਜ ਦੇਸ਼ ਵਿਦੇਸ਼ ਦੇ ਵਿੱਚ ਆਪਣੇ ਲਾਈਵ ਸ਼ੋਅ ਲਗਾਉਣ ਦੇ ਲਈ ਜਾਂਦੇ ਹਨ ਤੇ ਉੱਥੋਂ ਸਤਿੰਦਰ ਸਰਤਾਜ ਨੂੰ ਜੋ ਪਿਆਰ ਮਿਲਦਾ ਹੈ, ਇਹ ਤਾਂ ਜਗ ਜ਼ਾਹਿਰ ਹੈ, ਕਿਉਂਕਿ ਸਤਿੰਦਰ ਅਕਸਰ ਆਪਣੀ ਉੱਚੀ ਸੁੱਚੀ ਗਾਇਕੀ ਲਈ ਜਾਣੇ ਜਾਂਦੇ ਹਨ। ਰੀਸੈਂਟਲੀ ਉਹ ਕੈਨੇਡਾ ਦੇ ਟੋਰਾਂਟੋ ਸ਼ਹਿਰ ਦੇ ਵਿੱਚ ਪਹੁੰਚੇ ਤੇ ਉੱਥੇ ਜਾ ਕੇ ਜੋ ਉਹਨਾਂ ਨੂੰ ਪਿਆਰ ਮਿਲਿਆ, ਇਸ ਗੱਲ ਦਾ ਧੰਨਵਾਦ ਉਹਨਾਂ ਨੇ ਖੁਦ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਸਾਂਝਾ ਕਰਕੇ ਕੀਤਾ ਹੈ। ਸਤਿੰਦਰ ਸਰਤਾਜ ਨੇ ਲਿਖਿਆ, "How can I thank you enough for this? Hashtag love hashtag Toronto." ਇਸ ਸ਼ਹਿਰ ਤੋਂ ਸ਼ੋਹਰਤ ਵਾਲਾ ਸਫ਼ਰ ਸ਼ੁਰੂ ਸੀ। ਕਲਾਕਾਰਾਂ ਦੀ ਕਲਾ ਪਰਖ ਕੇ ਫੈਸਲਿਆਂ ਦਾ ਪੂਰਾ ਹੈ ਅਧਿਕਾਰ ਟੋਰਾਂਟੋ ਨੂੰ। ਜੇ ਪਰਦੇਸਾਂ ਵਿੱਚ ਕਿਧਰੇ ਪੰਜਾਬ ਦੇਖਣੇ ਹੋਏ ਤਾਂ ਫਿਰ ਦੇਖੋ ਯਾਰ ਟੋਰਾਂਟੋ ਨੂੰ। ਫੇਰ ਦੁਬਾਰਾ ਸ਼ਹਿਰ ਹਾਜ਼ਰ ਹੈ ਸਰਤਾਜ ਤੇ ਸਰਤਾਜ ਕਰਦਾ ਫਿਰ ਫਨਕਾਰ ਟੋਰਾਂਟੋ ਨੂੰ। ਵੈਲ, ਇਸ ਤਰ੍ਹਾਂ ਸਤਿੰਦਰ ਸਰਤਾਜ ਨੇ ਆਪਣੀ ਇਸ ਵੀਡੀਓ ਨੂੰ ਟੋਰਾਂਟੋ ਸ਼ਹਿਰ ਨੂੰ ਧੰਨਵਾਦ ਕਰਦਿਆਂ ਸਾਂਝੀ ਕੀਤੀ, ਕਿਉਂਕਿ ਉਹਨਾਂ ਦਾ ਹਾਊਸ ਦੇਖ ਸਕਦੇ ਹੋ ਇਸ ਸ਼ੋਅ ਦਾ ਪੂਰਾ ਫੁੱਲ ਸੀ। ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ, ਉਹਨਾਂ ਦੀ ਗਾਇਕੀ ਨੂੰ ਉੱਥੇ ਮੌਜੂਦਾ ਲੋਕਾਂ ਨੇ ਇੰਜੋਏ ਕੀਤਾ। ਤੁਸੀਂ ਵੀ ਦੇਖੋ ਵੀਡੀਓਜ਼ ਤੇ ਫੋਟੋਜ਼, ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
This is the most mystical time in my entire artistic life.
ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਫਿਰ ਮਾਪਿਆਂ ਦੇ ਵੀਜ਼ੇ ਵੀ ਲਵਾਈ, ਉਹਨਾਂ ਨੂੰ ਜਾ ਕੇ ਥਾਂ ਲੈ ਕੇ ਜਾਈ, ਆ ਵੱਡਾ ਜਿਹਾ ਘਰ ਵੀ ਪਵਾਈ, ਸੋਹਣੀ ਜਿਹੀ ਕਾਰ ਵੀ ਦਵਾਈ, ਤੇ ਹਰ ਸਾਲ ਪੰਜਾਬ ਲੈ ਕੇ ਜਾਈ।
ਉੱਥੇ ਜਾ ਕੇ ਥੋੜੀ ਚੜ੍ਹਾਈ ਵੀ ਕਰਾਈ, ਜੇ ਹੋ ਸਕੇ ਤਾਂ ਕਬੱਡੀ ਮੇਲਿਆਂ ਨੂੰ ਸਪਾਂਸਰ ਵੀ ਕਰਾਈ।